Good afternoon sir. Sir ਇੱਥੇ ਸਰ ਮੇਰੇ ਇੱਕ ਮਾਡਲ ਵਾ ਸਰ। ਇਹ 'ਚ ਸਰ ਆਪਾਂ ਨੂੰ ਉੱਨੀ ਸੌ ਸੰਤਾਲੀ ਦਾ ਮੈਪ ਦਿੱਤਾ ਹੋਇਆ ਵਾ, ਜਦੋਂ ਆਪਣਾ ਭਾਰਤ ਆਜ਼ਾਦ ਹੋਇਆ ਸੀ। ਅਤੇ ਇਹਦੇ ਸਾਊਥ ਇੰਡੀਅਨ ਵਿੱਚ ਹੁੰਦਾ ਸੀ ਵੀ ਇੱਥੇ ਸਾਰਾ ਆਪਣਾ ਮੀਂਹਾਂ ਦਾ ਪਾਣੀ ਇਕੱਠਾ ਕਰਕੇ ਅਤੇ ਉਸ ਪਾਣੀ ਨਾਲ ਆਪਾਂ ਖੇਤੀਬਾੜੀ ਕਰਦੇ ਹੁੰਦੇ ਹਾਂ। ਅਤੇ ਆਹ ਜਿਵੇਂ ਪ ਪੁਰਾਤਨ ਸਮੇਂ ਵਿੱਚ ਆਪਾਂ ਚੀਜ਼ਾਂ ਵੀ ਜੀ ਜਿਨ੍ਹਾਂ ਕੋਲ ਜ ਜੀ ਜਿਨ੍ਹਾਂ ਕੋਲ ਨਲਕੇ ਜਾਂ ਮੋਟਰਾਂ ਉਦੋਂ ਨਹੀਂ ਹੁੰਦੀਆਂ ਸੀ, ਅਤੇ ਇਹ ਬਲਦਾਂ ਦੁਆਰਾ ਗੇੜ ਕੇ ਅਤੇ ਚਲਾਇਆ ਜਾਂਦਾ ਅਤੇ ਫਿਰ ਆਪਾਂ ਖੂਹ 'ਚੋਂ ਪਾਣੀ ਕੱਢ ਕੇ ਆਪਾਂ ਇਹਨੂੰ ਵਰਤਦੇ ਹੁੰਦੇ ਹਾਂ। ਅਤੇ ਆਪਣਾ ਨੈਸ਼ਨਲ ਬਰਡ ਹੈ ਪੀਕੋਕ, ਅਤੇ ਆਪਣਾ ਨੈਸ਼ਨਲ ਫਲਾਵਰ ਲੋਟਸ ਅਤੇ ਆਪਣਾ ਨੈਸ਼ਨਲ ਸਿੰਬਲ। ਅਤੇ ਸਰ ਆਪਣਾ ਨੈਸ਼ਨਲ ਫਲੈਗ ਅਤੇ ਆਪਣਾ ਨੈਸ਼ਨਲ ਪਾਰਲੀਮੈਂਟ ਹੈ ਨਿਊ ਦਿੱਲੀ ਵਿੱਚ, ਅਤੇ ਇੱਥੇ ਲੋਕ ਸਭਾ ਅਤੇ ਰਾਜ ਸਭਾ ਦੋਵੇਂ ਨੇ। ਅਤੇ ਸਰ ਆਪਣਾ ਨੈਸ਼ਨਲ ਐਨੀਮਲ ਵਾ ਟਾਈਗਰ। Thank you.
ਇਹ ਸਟੇਟ ਐਂਡ ਕੈਪੀਟਲ the pro project ਹੈ ਜੀ। ਇਹਦੇ ਵਿੱਚ ਟਵੰਟੀ ਏਟ ਸਟੇਟ ਐਂਡ capital ਹੁੰਦੀਆਂ ਨੇ ਅਤੇ ਦੋ ਯੂਨੀਅਨ ਟੈਰੀਟਰੀਜ਼ ਵੀ ਹੁੰਦੀਆਂ, ਜੰਮੂ ਐਂਡ ਕਸ਼ਮੀਰ, ਲਦਾਖ। ਇਹ ਦੋ ਯੂਨੀਅਨ ਟੈਰੀਟਰੀਜ਼ ਜੇ। ਜੰਮੂ ਐਂਡ ਕਸ਼ਮੀਰ ਦੀ ਦੋ ਕੈਪੀਟਲ ਹੁੰਦੀਆਂ ਨੇ। ਸਰ ਸਰਦੀ ਦੇ ਵਿੱਚ ਇਹਦੀ ਜੰਮੂ ਹੁੰਦੀ ਹੈ ਅਤੇ ਗਰਮੀ ਦੇ ਵਿੱਚ ਇਹਦੀ ਸ਼੍ਰੀਨਗਰ ਹੁੰਦੀ ਹੈ ਕੈਪੀਟਲ। Thanks.
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸਮਝਾ ਰਿਹਾ ਸੋਲਰ ਸਿਸਟਮ ਬਾਰੇ। ਇਹ ਆਪਣਾ ਸੂਰਜ ਹੈ, ਜਿਹਨੂੰ ਆਪਾਂ ਤਾਰਾ ਵੀ ਕਹਿ ਸਕਦੇ ਹਾਂ। ਆਪਣੇ ਕੋਲ ਅੱਠ ਪਲੈਨਟ ਹੁੰਦੇ ਆ ਜੀ, ਜਿਹੜਾ ਜੁਪੀਟਰ ਸਭ ਤੋਂ ਵੱਡਾ ਵਾ ਅਤੇ ਜਿਹੜਾ ਮਰਕਰੀ ਸਭ ਤੋਂ ਨਿੱਕਾ ਵਾ। ਸੈਟਰਨ ਕੋਲ ਖੁਦ ਹੀ ਇੱਕ ਰਿੰਗ ਹੁੰਦੀ ਆ, ਜਿਹੜੀ ਮਤਲਬ ਕਿ ਬਣੀ ਹੁੰਦੀ ਨਿੱਕੇ ਨਿੱਕੇ ਪੱਥਰਾਂ ਨਾਲ, ਡਸਟ ਨਾਲ ਬਣੀ ਹੁੰਦੀ ਆ। ਅਤੇ ਅਰਥ ਕੋਲ ਹੁੰਦਾ ਇੱਕ ਚੰਦਰਮਾ ਅਤੇ ਇਹਦੇ ਕੋਲ ਹੈਗੇ ਇੱਕ ਸੌ ਛਿਆਲੀ ਚੰਦਰਮਾ, ਜਿਹੜੇ ਆਪਸ 'ਚ ਬਹੁਤ ਬਹੁਤ ਦੂਰ ਹੁੰਦੇ, ਇੱਥੇ ਕੋਲੇ ਲੱਗ ਰਹੇ ਆ। ਅਤੇ ਜਿਹੜਾ ਸੂਰਜ ਤੋਂ ਮਰਕਰੀ ਦਾ ਡਿਸਟੈਂਸ ਹੈਗਾ ਵਿਚਕਾਰ, ਉਹ ਹੈਗਾ ਵਾ ਛਿਆਲੀ ਮਿਲੀਅਨ ਕਿਲੋਮੀਟਰ। ਜਿਹੜਾ ਨੈਪਿਊਨ ਜਿਹੜਾ ਸਭ ਤੋਂ ਆਊਟਰ ਪਲੈਨਟ ਹੁੰਦਾ ਵਾ, ਉਹ ਹੈਗਾ ਚਾਰ ਬਿਲੀਅਨ ਕੁਛ ਕਿਲੋਮੀਟਰ ਹੈ ਜੀ। ਇਹ ਆਪਣਾ ਸੋਲਰ ਸਿਸਟਮ ਪ੍ਰੋਜੈਕਟ ਹੈ।
Nine. Good morning. My name is Gurnoor Kaur. I read in first B class. Today my today my topic ਤਿੰਨ ਅਕਸ਼ਰੀ ਸ਼ਬਦ: ਗੱਗਾ ਰਾਰਾ ਮੰਮਾ ਗਰਮ, ਪੱਪਾ ਰਾਰਾ ਤੱਤਾ ਪਰਤ, ਬੱਬਾ ਰਾਰਾ ਤੱਤਾ ਪਰਤ, ਸੱਸਾ ਸੱਸਾ ਰਾਰਾ ਲੱਲਾ ਸਰਲ, ਨੰਨਾ ਰਾਰਾ ਮੰਮਾ ਨਰਮ, ਸੱਸਾ ਰਾਰਾ ਕੱਕਾ ਸੜਕ, ਕੱਕਾ ਰਾਰਾ ਦੱਦਾ ਕਰਤ, ਸੱਸਾ ਰਾਰਾ ਦੱਦਾ ਸਰਤ। Thanks.
ਨੂੰ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਜੋਤ ਕੌਰ ਹੈ। ਮੈਂ ਪਹਿਲੀ ਜਮਾਤ ਵਿੱਚ ਪੜ੍ਹਦੀ ਹਾਂ। ਮੈਂ ਆਪ ਸਭ ਨੂੰ ਮਹੀਨਿਆਂ ਬਾਰੇ ਦੱਸਣ ਚੱਲੀ ਹਾਂ। ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ। ਧੰਨਵਾਦ।
ਆਟਰੀਅਮ 'ਚ ਜਾਂਦਾ, ਫਿਰ ਲੈਫਟ ਵੈਂਟਰੀਕਲ 'ਚ ਜਾਂਦਾ, ਫਿਰ ਆਪਣੇ ਸਾਰੇ ਬਾਡੀ ਪਾਰਟਸ 'ਚ ਜਾਂਦਾ ਵਾ। ਸਾਰੇ ਬਾਡੀ ਪਾਰਟਸ 'ਚੋਂ ਬਾਅਦ 'ਚੋਂ ਰਾਈਟ ਵੈਂਟਰੀਕਲ 'ਚ ਜਾਂਦਾ ਵਾ, ਫਿਰ ਰਾਈਟ ਆਟਰੀਅਮ 'ਚ ਜਾਂਦਾ, ਫਿਰ ਲੰਗਸ 'ਚ ਜਾਂਦਾ। Thanks.
ਪਹਿਲਾਂ ਹੱਥ ਜੋੜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਮਾਤ ਨੌਵੀਂ ਦੇ ਵਿਦਿਆਰਥੀ, ਅਸੀਂ ਸਭ ਨੇ ਰਲ ਕੇ ਇਹ ਵਾਟਰਫਾਲ ਬਣਾਇਆ ਹੈ। ਇਹ ਸਾਡੇ ਆਰਟ ਦਾ ਵਰਕ ਸੀ, ਸਾਡੇ ਜੋ ਜੋ ਕਿ ਵਰਕ ਸਾਡੇ ਮੈਡਮ ਰੇਣੂ ਬਾਲਾ ਜੀ ਨੇ ਦਿੱਤਾ ਸੀਗਾ।
ਅਸੀਂ ਇਹ ਵਰਕ ਬਹੁਤ ਹੀ ਧਿਆਨ ਨਾਲ ਕੀਤਾ। ਇਸ ਵਰਕ ਦੇ ਵਿੱਚ ਪੈਸਾ ਸਕੂਲ ਨੇ ਲਾਇਆ ਅਤੇ ਅਸੀਂ ਵਰਕ ਕੀਤਾ। ਇਹ ਵਰਕ ਬਹੁਤ ਹੀ ਵਧੀਆ ਬਣਾਇਆ ਸੀ। ਇਹ ਵਰਕ ਤਾਂ ਬਣਾਇਆ, ਜਦ ਵੀ ਅਸੀਂ ਟੈਂਨਥ ਕਲਾਸ ਤੋਂ ਬਾਅਦ ਸਕੂਲ ਦੇ ਵਿੱਚ ਆਈਏ ਤਾਂ ਅਸੀਂ ਇਸ ਨੂੰ ਚੇਤਾ ਕਰਕੇ ਚੇਤਾ ਕਰੀਏ ਅਤੇ ਸੋਚੀਏ ਕਿ ਅਸੀਂ ਇਹ ਬਣਾਇਆ ਸੀ ਅਤੇ ਸਾਨੂੰ ਮਾਣ ਪ੍ਰਾਪਤ ਹੋਵੇ। ਤੋਂ ਪਹਿਲਾਂ ਅਸੀਂ ਇੱਟਾਂ ਦੇ ਇੱਟਾਂ ਦੇ ਨਾਲ ਕੰਧਾਂ ਕੀਤੀਆਂ ਗਈਆਂ, ਫਿਰ ਅਸੀਂ ਇਹਨੂੰ ਪਲਸਤਰ ਕੀਤਾ, ਫਿਰ ਅਸੀਂ ਉਹਦੇ ਉੱਤੇ ਰੰਗ ਪੇਂਟਿੰਗ ਕੀਤੀ ਗਈ, ਫਿਰ ਇਹਨੂੰ ਡਿਜ਼ਾਈਨਿੰਗ ਕੀਤੀ। ਇਹ ਤੋਂ ਬਾਅਦ ਅਸੀਂ ਇੱਟਾਂ ਦੇ ਉੱਤੇ ਕਲਰ ਕੀਤਾ, ਫਿਰ ਅਸੀਂ ਪੋਟਸ ਲਿਆਂਦੇ, ਪੋਟਸ ਦੇ ਵਿੱਚ ਕਲਰ ਕੀਤਾ। ਕਲਰ ਕਰਨ ਤੋਂ ਬਾਅਦ ਅਸੀਂ ਮੋਟਰ ਲਗਾ ਕੇ ਇਲੈਕਟ੍ਰੀਸਿਟੀ ਦੀ ਮਦਦ ਦੇ ਨਾਲ ਅਸੀਂ ਇਸ ਨੂੰ ਤਿਆਰ ਕੀਤਾ।
ਪਾਣੀ ਦੀ ਯੂਜ਼ ਹੋਵੇ।
ਇਹਦੇ ਵਿੱਚ ਪਾਣੀ ਅਸੀਂ ਇੱਕੋ ਇੱਕ ਵਾਰ ਪਾਣੀ ਪਾਉਂਦੇ ਹਾਂ ਅਤੇ ਉਹੀ ਰੋਟੇਟ ਹੁੰਦਾ ਪਾਣੀ। ਇਹਦੇ ਵਿੱਚ ਸਾਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ।